ਤੇ ਸਾਰੇ ਟਰੱਕ ਵੀਰਾਂ ਨੂੰ, ਡਰਾਈਵਰਾਂ ਨੂੰ ਬੇਨਤੀ ਹੈ, ਟਰਾਂਸਪੋਰਟਰਾਂ ਨੂੰ ਵੀ ਅੱਜ ਤੋਂ ਹੜਤਾਲ ਚਾਲੂ ਹੈ ਸਾਰੇ ਆਲ ਇੰਡੀਆ ਵਿੱਚ। ਕੱਲ੍ਹ ਜੋ ਫੈਸਲਾ ਹੋਇਆ ਕੋਰ ਕਮੇਟੀ ਦਾ ਚੰਨੋ ਵਿਖੇ ਟੋਲ ਪਲਾਜ਼ੇ ਤੇ, ਵੀ ਅੱਜ ਤੋਂ ਸਾਰੀ ਹੜਤਾਲ ਹੈ। ਜਿਹੜੀਆਂ ਗੱਡੀਆਂ ਪਹਿਲਾਂ ਭਰੀਆਂ ਨੇ, ਪਹਿਲੀ ਤਰੀਕ 'ਚ ਭਰੀਆਂ ਨੇ, ਉਹ ਗੱਡੀਆਂ ਆਉਣਗੀਆਂ ਪੰਜਾਬ ਦੇ ਵਿੱਚ, ਚਾਹੇ ਉਹ ਮਾਲ ਕੋਈ ਵੀ ਹੈ, ਕੱਚਾ ਮਾਲ ਹੈ ਜਾਂ ਪੱਕਾ ਮਾਲ ਹੈ, ਉਹ ਗੱਡੀਆਂ ਖਾਲੀ ਹੋਣਗੀਆਂ। ਜਿਹੜੀ ਗੱਡੀ ਅੱਜ ਭਰੂਗੀ ਉਹ ਬੰਦ ਹੈ ਬਾਈ ਜੀ। ਕੱਲ੍ਹ ਨੂੰ ਕੋਈ ਉਹਦਾ ਕੋਈ ਨਫਾ ਨੁਕਸਾਨ ਹੋ ਗਿਆ ਰਸਤੇ 'ਚ, ਉਹ ਖੁਦ ਆਪ ਜ਼ਿੰਮੇਵਾਰ ਹੋਊਗਾ, ਟਰਾਂਸਪੋਰਟ ਜ਼ਿੰਮੇਵਾਰ ਹੋਊਗਾ, ਉਹਦਾ ਵਪਾਰੀ ਜ਼ਿੰਮੇਵਾਰ ਹੋਊਗਾ। ਬਈ ਅੱਜ ਤੋਂ ਬਾਅਦ ਕੋਈ ਗੱਡੀ ਨਾ ਭਰੋ, ਚਾਹੇ ਪੰਜਾਬ, ਹਰਿਆਣਾ, ਆਲ ਇੰਡੀਆ ਦੀ ਕਿਤੋਂ ਵੀ ਗੱਡੀ ਨਾ ਭਰੋ, ਉਹ ਖੁਦ ਜ਼ਿੰਮੇਵਾਰ ਆਪ ਹੋਊਗਾ ਜੇ ਰਸਤੇ 'ਚ ਕੋਈ ਨਫਾ ਨੁਕਸਾਨ ਕਰਤਾ ਕਿਸੇ ਆਪਰੇਟਰ ਨੇ। ਪਰ ਸਾਰਿਆਂ ਨੂੰ ਬੇਨਤੀ ਹੈ, ਕਿਸੇ ਨੇ ਵੀ ਕੋਈ ਧਰਨਾ ਨਹੀਂ ਲਾਣਾ, ਕਿਸੇ ਨੇ ਰੋਡ ਜਾਮ ਨਹੀਂ ਕਰਨਾ, ਕਿਸੇ ਨੇ ਕਿਸੇ ਦੇ ਖਿਲਾਫ ਨਹੀਂ ਉਹ ਕਰਨਾ। ਪਰ ਬੇਨਤੀ ਹੈ, ਜਿਹੜੀਆਂ ਗੱਡੀਆਂ ਚੱਲਦੀਆਂ ਨੇ ਉਹਨਾਂ ਨੂੰ ਆਪੇ ਸ਼ਰਮ ਆਉਣੀ ਚਾਹੀਦੀ ਹੈ ਡਰਾਈਵਰਾਂ ਨੂੰ। ਜਿਹੜੇ ਜ਼ਮੀਰ ਜਾਗਦੇ ਵਾਲੇ ਨੇ, ਦੇਖੋ ਉਹ ਤਾਂ ਨਹੀਂ ਭਰਦੇ, ਜਿਹੜੇ ਬਗਈ ਬਗੈਰ ਜ਼ਮੀਰ ਜਾਗਦੇ ਨੇ ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਵੀ ਆਪਦਾ ਖੜ੍ਹ ਜਾਓ, ਚਾਬੀਆਂ ਮਾਲਕਾਂ ਨੂੰ ਸੌਂਪ ਦਿਓ, ਗੱਡੀਆਂ ਮੰਡੀ 'ਚ ਖਿਲਾਰ ਦਿਓ। ਆਹ ਦੇਖੋ ਸਾਡੇ ਮੂਨਕ ਮੰਡੀ 'ਚ ਗੱਡੀਆਂ ਖੜ੍ਹੀ ਜਾਂਦੀਆਂ ਨੇ, ਆ ਉਰੇ ਆ ਕੇ ਬਾਈ ਕੋਈ ਖਾਲੀ ਕਰਕੇ, ਕੋਈ ਭਰੀ ਖੜ੍ਹੀ ਹੈ ਉਹ ਖਾਲੀ ਕਰਕੇ ਆਊਗਾ। ਜਿਹੜੀਆਂ ਪਹਿਲਾਂ ਦੀਆਂ ਭਰੀਆਂ ਨੇ ਉਹ ਗੱਡੀਆਂ ਖਾਲੀ ਕਰ ਸਕਦੇ ਨੇ ਬਾਈ ਜੀ। ਅੱਜ ਤੋਂ ਬਾਅਦ ਕੋਈ ਗੱਡੀ ਨਹੀਂ ਭਰਨੀ। ਅੱਜ ਅੱਜ ਨਵੀਂ ਤਰੀਕ ਹੈ, ਅੱਜ ਕੋਈ ਗੱਡੀ ਨਹੀਂ ਭਰਨੀ ਸੱਤ ਤਰੀਕ ਤੋਂ, ਨਾ ਕੋਈ ਖਾਲੀ ਕਰਨੀ। ਜਿਹੜਾ ਕੋਈ ਭਰੂਗਾ, ਖਾਲੀ ਕਰੂਗਾ, ਖੁਦ ਆਪ ਜ਼ਿੰਮੇਵਾਰ ਹੋਊਗਾ। ਇਹ ਕਾਨੂੰਨ ਸਭ ਤੇ ਲਾਗੂ ਨੇ, ਲੈ ਕੇ motorcycle, car, jeep, scooter, tempo, pickup, ਹਰ ਗੱਡੀ ਤੇ, ਹਰ ਮੁਲਾਜ਼ਮ ਤੇ, ਹਰ ਕਿਸੇ ਤੇ, ਜ਼ਮੀਂਦਾਰ, ਕਿਸਾਨ ਤੇ ਵੀ, ਦੁਕਾਨਦਾਰ ਤੇ ਵੀ, ਵਪਾਰੀ ਤੇ ਵੀ, ਸਭ ਤੇ ਲਾਗੂ ਹੈ। ਇਹ ਸਾਰਿਆਂ ਨੂੰ ਬੇਨਤੀ ਹੈ ਵੀ ਕੋਈ ਵੀ ਆਪਰੇਟਰ, ਕੋਈ ਵੀ ਕਿਸਾਨ, ਕੋਈ ਵੀ ਕੋਈ ਵੀ ਕੰਮ ਨਾ ਕਰੇ ਬਾਈ ਜੀ। ਦੋ ਚਾਰ ਦਿਨ ਖੜ੍ਹ ਜਾਓ, ਆਪਣਾ ਮਸਲਾ ਹੱਲ ਹੋ ਜੂਗਾ। ਇਹ ਕਾਨੂੰਨ ਸਭ ਤੇ ਲਾਗੂ ਹੈ। ਸਾਰਿਆਂ ਨੂੰ ਬੇਨਤੀ ਹੈ, ਜੋ ਆਵਾਜ਼ ਸੁਣਦੇ ਨੇ ਇਹਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਬਾਈ ਜੀ। ਕੋਈ ਧਰਨਾ ਮੁਜ਼ਾਹਰਾ ਨਹੀਂ ਕਰਨਾ, ਆਪਾਂ ਗੱਡੀਆਂ ਨੂੰ ਸਮਝਾਉਣਾ, ਡਰਾਈਵਰਾਂ ਨੂੰ ਬੇਨਤੀ ਕਰਨੀ ਹੈ। ਉਹਨਾਂ ਦਾ ਜੇ ਜ਼ਿਆਦਾ ਧੱਕਾ ਕਰਦੇ ਨੇ, ਉਹਨਾਂ ਦੇ ਫੁੱਲਾਂ ਦੇ ਹਾਰ ਪਾਓ, ਉਹਦਾ ਸਵਾਗਤ ਕਰੋ, ਉਹ ਗਰੁੱਪ ਦੇ ਵਿੱਚ ਪਾਓ, ਤਾਂ ਪਤਾ ਲੱਗਦਾ ਡਰਾਈਵਰ ਨੂੰ ਵੀ ਇਹ ਆਪਣੇ ਪੰਜਾਬ ਯੂਨੀਅਨ ਦਾ ਇੱਕ ਹੈ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਵੀ ਡਰਾਈਵਰ, ਕੰਡਕਟਰ ਕੋਈ ਵੀ ਗੱਡੀ ਨਾ ਚਲਾਵੇ। ਜਿਹੜੇ ਜ਼ਮੀਰਾਂ ਜਾਗਦਾ ਵਾਲੇ ਆ, ਕੋਈ ਵੀ ਗੱਡੀ ਨਾ ਚਲਾਵੇ ਬਾਈ ਜੀ।
ਬਾਜੀ ਕਰਾ ਗਿਆ।
ਬਾਕੀ ਬਹੁਤ ਹੁਣ ਦੋ ਚਾਰ ਗੱਡੀਆਂ ਮਿਲੀਆਂ ਨੇ, ਉਹਨਾਂ ਨੂੰ ਅਸੀਂ ਪਿਆਰ ਨਾਲ ਸਮਝਾਇਆ, ਪਰ ਨ- ਮ- ਲੋਕਾਂ ਨੂੰ ਆਪੇ ਸ਼ਰਮ ਆਉਣੀ ਚਾਹੀਦੀ ਹੈ ਯਾਰ। ਐਡਾ ਸਖਤ ਕਾਨੂੰਨ ਬਣਾਇਆ ਸਰਕਾਰ ਨੇ, ਮੋਦੀ ਸਰਕਾਰ ਨੇ ਬਹੁਤ ਗਲਤ ਕਾਨੂੰਨ ਬਣਾਇਆ। ਦਸ ਸਾਲ ਦੀ ਸਜ਼ਾ, ਸੱਤ ਲੱਖ ਜੁਰਮਾਨਾ। ਕਿਹੜਾ ਡਰਾਈਵਰ ਭਰ ਦੂ ਸੱਤ ਲੱਖ ਜੁਰਮਾਨਾ, ਦਸ ਸਾਲ ਦੀ ਸਜ਼ਾ? ਜਿਹੜਾ ਡਰਾਈਵਰ ਅੰਦਰ ਵਗ ਗਿਆ, ਉਹਦਾ ਘਰ ਬਰਬਾਦ ਹੋ ਗਿਆ, ਉਹਦਾ ਬਈ ਸਾਰਾ ਰੋਜ਼ਗਾਰ ਹੀ ਖਤਮ ਹੋ ਗਿਆ। ਉਹ ਸੱਤ ਲੱਖ ਜੁਰਮਾਨਾ ਕਿੱਥੇ ਭਰ ਦੂ ਬਾਈ ਜੀ? ਜਿਹਦੇ ਡਰਾਈਵਰ ਕੋਲ ਸੱਤ ਲੱਖ ਰੁਪਈਆ ਹੈ, ਜੁਰਮਾਨਾ ਭਰਨ ਨੂੰ ਨਹੀਂ ਹੈਗਾ। ਉਹ ਦਸ ਹਜ਼ਾਰ ਦੀ ਨੌਕਰੀ ਕਰਦਾ ਵਿਚਾਰਾ, ਉਹ ਕਿੱਥੋਂ ਭਰ ਦੂਗਾ? ਉਹ ਆਪਦੀਆਂ ਗੱਡੀਆਂ ਪਾ ਲੂਗਾ ਬਾਈ ਜੀ, ਬੁਰਾ ਹਾਲ ਹੈ। ਸਰਕਾਰ ਨੇ ਬਹੁਤ ਸਖਤ ਕਾਨੂੰਨ ਬਣਾਏ ਨੇ, ਇਹਨਾਂ ਨੂੰ ਕੈਂਸਲ ਕਰਾਉਣ ਵਾਸਤੇ ਆਪਾਂ ਨੂੰ ਏਕੇ ਦੀ ਲੋੜ ਹੈ। ਸਾਰਿਆਂ ਨੂੰ ਇੱਕ ਜੁੱਟ ਲੈ ਕੇ, ਚਾਹੇ ਟੈਕਸੀ ਵਾਲਾ, ਟੈਂਪੂ, ਪਿਕਅਪ, ਕੈਂਟਰ, ਟਰੱਕ, ਟਰਾਲੇ ਵਾਲਾ, ਡੰਪਰ ਵਾਲੇ, ਜੋ ਆਪਣੇ ਤੇਲ ਡਿਪੂ ਵਾਲੇ ਨੇ, ਗੈਸ ਵਾਲੇ ਨੇ, ਸਾਰਿਆਂ ਨੂੰ ਬੇਨਤੀ ਹੈ, ਬੱਸਾਂ ਵਾਲੇ, ਸਕੂਲ ਬੱਸਾਂ ਵਾਲੇ, ਰੋਡਵੇਜ ਵਾਲੇ ਵੀ ਸਾਰੇ ਆਪਦੇ ਗੱਡੀਆਂ ਖਿਲਾਰ ਦਿਓ, ਚਾਬੀਆਂ ਮਾਲਕਾਂ ਨੂੰ ਸੌਂਪ ਦਿਓ, ਸਾਰਿਆਂ ਦਾ ਏਕੇ ਦਾ ਸਾਥ ਦਿਓ। ਜੇ ਆਪਣਾ ਏਕਾ ਆਪਾਂ ਰੱਖਾਂਗੇ ਤਾਂ ਹੀ ਆਪਣੇ ਕਾਨੂੰਨ ਵਾਪਸ ਹੋਣਗੇ, ਨਹੀਂ ਬਾਈ ਜੇ ਕਾਨੂੰਨ ਕੈਂਸਲ ਨਹੀਂ ਹੁੰਦੇ ਜੇ ਆਪਾਂ ਐਂ ਗੱਡੀਆਂ ਚਲਾਉਂਦੇ ਰਹੇ। ਹਜੇ ਵੀ ਦਸ ਵੀਹ ਪਰਸੈਂਟ ਗੱਡੀਆਂ ਚੱਲ ਰਹੀਆਂ ਨੇ। ਸਾਰਿਆਂ ਨੂੰ ਬੇਨਤੀ ਕਰਦੇ ਵੀ ਮਾੜੀ ਮੋਟੀ ਸ਼ਰਮ ਕਰੋ, ਸ਼ਰਮ। ਇਹ ਕਾਨੂੰਨ ਸਾਰਿਆਂ ਤੇ ਲਾਗੂ ਹੁੰਦਾ ਹੈ, ਕੋਈ ਫਰਕ ਨਹੀਂ ਪੈਂਦਾ। ਕਰੋਨਾ ਦੇ ਵਿੱਚ ਵੀ ਆਪਣੇ ਗੱਡੀਆਂ ਖੜੀਆਂ ਨੇ ਬਾਈ ਜੀ, ਉਦੋਂ ਕਿਹੜਾ ਸਰਕਾਰ ਨੇ ਕਿਸ਼ਤਾਂ ਭਰੀਆਂ ਨੇ? ਉਦੋਂ ਵੀ ਆਪਾਂ ਨੇ ਹਰਜੇ ਘਰ ਆਪ ਝੱਲੇ ਨੇ, ਆਪਾਂ ਨੇ ਆਪ ਕਿਸ਼ਤਾਂ ਭਰੀਆਂ ਨੇ। ਉਹ ਕਰੋਨਾ ਵਾਲਾ ਅ, ਸ- ਸਮਾਂ ਸਮਝ ਲਓ ਬਈ ਵੀ ਉਹੀ ਆਪਣੇ ਦੇ ਕਾਲ ਆ ਗਿਆ ਹੁਣ ਫਿਰ ਦੁਬਾਰਾ ਵੀ ਇਹਨੂੰ ਮਾੜਾ ਜਿਹਾ ਕੰਟਰੋਲ ਕਰੋ, ਗੱਡੀਆਂ ਨੂੰ ਖਿਲਾਰ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ, ਵਾਹਿਗੁਰੂ ਜੀ ਕੀ ਫਤਿਹ। ਲਓ ਭਾਈ, ਆਹ ਵੇਖੋ, ਬੰਦੇ ਫਿਰ ਵੀ ਖੜਦੇ ਨਹੀਂ। ਕੋਈ ਗੁਜਰਾਤ ਭਰਦਾ, ਕੋਈ ਕਿਤੋਂ ਉੱਧਰ ਭਰਦਾ, ਕੋਈ ਸੰਗ ਨਹੀਂ ਕਰਦੇ।
ਆਪਾਂ ਤਾਂ ਖੜਦੇ ਨਹੀਂ ਬਾਈ, ਦੇਖ ਕੋਈ ਚੱਕਰ ਨਹੀਂਗਾ।
ਤੂੰ ਤਾਂ ਖੜਦਾ ਨਹੀਂ, ਤੇਰੇ ਤੂੰ ਤਾਂ ਥੱਲੇ ਵੜਨਾ।
ਜਮਾਂ ਨਹੀਂ ਖੜਦਾ, ਸਾਡੇ ਫੇਸਬੁੱਕ 'ਤੇ।
ਜ਼ਿਆਦਾ ਨਾ ਬੋਲੇ ਤਾਂ ਉੱਪਰ ਤੱਕ ਜਾਊਗੀ।
ਠੀਕ ਹੈ।
ਚਾਹ ਵੀਰੇ ਆ।
ਲਓ ਜੀ, ਕੱਢ ਕੱਢ।
ਕੱਟ ਦੇ, ਕੱਟੀ ਨਹੀਂ।